ਚਾਹੁੰਗੇ ਇਹਨਾਂ ਦਾ ਸਪਸ਼ਟੀਕਰਨ ਪੋਸਟ ਕਰਨ ਦਿੱਤਾ ਗਿਆ ਸੀ ਤੇ ਹੁਣ ਉਹਦੇ ਵਿੱਚ ਬਹੁਤ ਕੁਝ ਬਿਆਨ ਕੀਤਾ। ਅਮਨ ਤੁਸੀਂ ਕਿਦਾ ਦੇਖ ਰਹੇ ਹੋ? ਨਹੀਂ ਤੁਸੀਂ ਦੱਸੋ ਨਾ ਕੀ ਕੀ। ਸਾਹਮਣੇ ਦੇਖੋ। ਉਹਦੇ ਸਪਸ਼ਟੀਕਰਨ ਦੇ ਵਿੱਚ ਲਿਖਿਆ ਗਿਆ ਕਿ ਇਹ ਚੀਜ਼ਾਂ ਨੂੰ ਮੈਂ ਕਬੂਲ ਕਰਦਾ ਹਾਂ ਜੀ। ਜੋ ਚੀਜ਼ਾਂ ਹੋਈਆਂ ਨੇ। ਮੈਂ ਦੇਖੋ ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹਣਾ ਵੀ ਇਹੋ ਹੀ ਗੱਲਾਂ ਪਹਿ ਹੀ ਕਹਿੰਦੇ ਹਾਂ 2015 ਤੋਂ ਲੈ ਕੇ ਕਿ ਜਦੋਂ ਇਹ ਰਾਜ ਭਾਗ ਸੀ ਉਦੋਂ ਗਲਤੀਆਂ ਹੋਈਆਂ ਸਰਕਾਰ ਤੋਂ। ਔਰ ਸਰਦਾਰ ਪ੍ਰਕਾਸ਼ ਇੱਕ ਬਾਬਲ ਦੇ ਵੀ ਉਹਨਾਂ ਨੇ ਜਿਹੜੀ ਗਲਤੀ ਹੋਈ ਹੈ ਮਨ ਲਈਏ ਮੇਰੇ ਖਾਲਕ ਚਿੱਠੀ ਨਾਲ ਲਈ ਆ ਔਰ ਸਰਦਾਰ ਸ਼ਖਬੀਰ ਸਿੰਘ ਨੇ ਆਪਣੀ ਗਲਤੀ ਵੀ ਜਿਹੜੀ ਉਹ ਵੀ ਮੰਨ ਲਈ ਆ ਔਰ ਮੈਂ ਸਮਝਦਾ ਕਿ ਇਹੋੀ ਗੱਲ ਤਾਂ ਹੀ ਆਨੇ ਹੈ ਜੇ 2015 ਜਦੋਂ ਉਦੋਂ ਮੰਨੀ ਦੀ ਨਾ ਗੱਲ ਕਿ ਰਾਜ ਭਾਗ ਜਿਹੜਾ ਆਪਣਾ ਇਹ ਪਾਈਚ ਬੰਜਰਾ ਸੀ। ਉਹ ਮਨੀ ਕਾਲੀ ਦਲ ਦਾ ਬੰਜਰਾ ਸੀ। ਔਰ ਦੂਜੀ ਗੱਲ ਮੈਂ ਕਹਿੰਦੀ ਕਿ ਉਹਨਾਂ ਨੇ ਮੰਨੀ ਆ ਤੇ ਚੰਗੀ ਗੱਲ ਆ ਕਿਉਂਕਿ ਗਲਤੀ ਨੂੰ ਗਲਤੀ ਮੰਨ ਲੈਣਾ ਵੀ ਭਾਂਦਰੀ ਹੁੰਦੀ ਹੈ ਮੈਂ ਸਮਝਦਾ ਕਈ ਵਾਰ ਹੁਣ ਕਿੰਨੀ ਗਲਤੀਆਂ ਲਾਉਣ ਵਾਸਤੇ ਪਹਿਲੇ 7-8 ਕੱਢ ਤੇ ਕਿੱਤੇ ਸਹਾਹੁ ਕਰਤਾ ਪਰ ਮੈਂ ਤਾਂ ਚਲੋ ਇਹ ਸ਼ਾਮਿਲ ਹੀ ਨਹੀਂ ਹੈਗਾ ਮੈਂ ਤਾਂ ਪਹਿਲੇ ਹੀ ਕਾਲੀ ਦਾ ਜਿਹੜਾ ਉਹ ਸ਼ਕਤਾ ਸੀਗਾ ਔਰ ਫਿਰ ਤੁਸੀਂ ਰੋਜ਼ ਤੇ ਰੋਜ਼ ਜਿਹੜੀਆਂ ਪ੍ਰੈਸ ਕਾਨਫਰੰਸਾਂ ਕਰ ਕਰਕੇ ਉਹ ਝੂਠ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਮੈਂ ਬੰਦਿਆਂ ਦਾ ਨਾਮ ਹੀ ਲੈਣ ਜਿਹੜੇ ਜਿਹੜੇ ਰੋਜ਼ ਪ੍ਰੈਸ ਕਾਨਫਰੰਸਾਂ ਕਰਦੇ ਤੁਸੀਂ ਜਾਣਦੇ ਹੋ ਜਿਹਦੇ ਚ ਹੁਣ ਫਿਰ ਉਹ ਗੱਲ ਸਾਰੀ ਝੂਠੀ ਨਿਕਲੀ ਨਾ ਜਿਹੜੀ ਉਹ ਕਰਦੇ ਸੀ ਤੁਸੀਂ ਗੱਲਾਂ ਕਰਦੇ ਸੀ ਉਹ ਸਾਰੀਆਂ ਗੱਲਾਂ ਝੂਠੀਆਂ ਨਿਕਲੀਆਂ ਔਰ ਜਿਹੜੇ ਗਲਤੀਆਂ ਤੇ ਗਲਤੀਆਂ ਨਹੀਂ ਗਨਾ ਹੋਇਆ ਜਿਹੜੇ ਗਲਤੀ ਦੀ ਹੁੰਦੀਆਂ ਮਾਫੀ ਜਿਹੜੀ ਗਨਾ ਹੋ ਜਾਂਦਾ ਨਾ ਉਹਦੀ ਸਜ਼ਾ ਹੁੰਦੀ ਆ ਔਰ ਮੈਂ ਸਿੱਖ ਸਹਿਬਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ ਮੈਂ ਉਹਨਾਂ ਨੂੰ ਡਾਇਰੈਕਸ਼ਨ ਨਹੀਂ ਦੇ ਸਕਦਾ ਮੈਂ ਸਿੱਖ ਸਾਹਿਬ ਨੂੰ ਮੈਂ ਕੋਣੋ ਮਤਲਬ ਉਹਨਾਂ ਦੇ ਪਹਿਰੜਗਾ ਵੀ ਆਕਾਲ ਪੁਰਖ ਸਾਹਿਬ ਦਾ ਜਿਹੜਾ ਬਹੁਤ ਵੱਡਾ ਅਕਸਧਾਨਤਾ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਆ ਕਿ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਅਨੁਸਾਰ ਜਿਹੜੇ ਤੋਂ ਖਾਲਸਾ ਪੰਥ ਚਾਹੁੰਦਾ ਸੀ ਜਿਹਨਾਂ 10 ਸਾਲ ਤੋਂ ਰੋਲਾ ਪਾਇਆ 15 ਸਾਲ ਤੋਂ ਕਿ ਇਹਨਾਂ ਗਲਤੀਆਂ ਕੀਤੀਆਂ ਜਿਹਨੇ ਉਹਦਾ ਅਜ ਮਨ ਲਗੀਆਂ ਨੇ ਤੇ ਬੇਨਤੀ ਸਾਡੀ ਹੈ ਕਿ ਇਹਨਾਂ ਨੂੰ 5-5 ਸਾਲ ਵਾਸਤੇ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਪੰਥੀ ਗਵਾਈ ਤੋਂ ਪਾਸੇ ਕੀਤਾ ਜਾਵੇ ਕਿਉਂਕਿ ਜਦੋਂ ਕੋਈ ਗਲਤੀ ਥਲੇ ਵਾਲੀਆਂ ਦਰਿਆਵੀ ਦਾਲ ਤਾਂ ਜੇ ਮੰਨ ਲੀਦਾ ਤੇ ਕਦੇ ਉਹਨੂੰ ਕੁਮਾਖ ਨਹੀਂ ਕਰਦਾ ਹੁੰਦਾ ਜੋ ਨੇ ਗਲਤੀ ਕੀਤੀ ਉਹਦੀ ਸਜ਼ਾ ਨੂੰ ਜੱਜ ਦਿੰਦੇ ਆ ਪਰ ਇਹ ਉਹਨਾਂ ਤੋਂ ਵੱਡੀ ਦਾਲ ਤਾਂ ਅਕਾਲ ਤਖਤ ਸਾਹਿਬ ਛੋਟੀ ਦਾਲਤ ਨਹੀਂ ਕੀ ਸਭ ਤੋਂ ਦੁਨੀਆ ਦੀ ਵੱਡੀ ਦਾਲਤ ਆ ਤੇ ਸਿੰਘ ਸਾਹਿਬਾਨ ਦਾ ਵੀ ਸਰਕਾਰ ਜਿਹੜਾ ਬਹੁਤ ਵੱਡਾ ਜਿੰਨੇ ਸਿੰਘ ਸਾਹਿਬ ਗਰੇ ਦੇ ਵੀ ਸਿੰਘ ਸਾਹਿਬ ਜੀ ਕਨ ਯਾਰ ਪ੍ਰੀਤ ਸਿੰਘ ਸਾਹਿਬ ਜੀ ਜਾਂ ਗੁਰਸੇਵਲਤਾਨ ਸਿੰਘ ਸਾਹਿਬ ਜੀ ਇਹਨਾਂ ਦਾ ਮੈਂ ਉਹਨਾਂ ਨੂੰ ਕੋਈ ਡਾਇਰੈਕਸ਼ਨ ਨਹੀਂ ਦੇ ਰਿਹਾ ਚਾਹੁੰਦਾ ਮੈਂ ਕੋਈ ਉਹਨਾਂ ਨੂੰ ਡਾਇਰੈਕਸ਼ਨ ਦੇ ਰਾਲਾ ਪਰ ਜੋ ਖਾਸਾ ਪੰਥੀਆ ਭਾਵਨਾਵਾਂ ਨੇ ਵੀ ਇਹਨਾਂ ਜਦੀਵਲ ਗੱਡੀਆਂ ਦਾ ਵੱਡੀਆਂ ਗਲਤੀਆਂ ਤੇ ਗਨਾਹ ਕੀਤਾ ਇਹ ਭਾਈਪਾਲ ਸਾਹਿਬ ਜੋ ਇਹਨਾਂ ਤੋਂ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਗਵਾਈ ਜਿਹੜੀ ਹੈ ਉਹ ਖੋਲਣੀ ਚਾਹੀਦੀ ਠੀਕ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ